ਰਾਈ ਗੁਰ ਜੀ ਇਕਾ ਓਮਕਾਰ ਸਤਗੁਰੂ ਪਰਸਾਦ ਕਨ ਆਪ ਸ੍ਰੀ ਮਹੰਲਾ ਨਮਾ ਕਾਹੇ ਬਣ ਖੋਜਣ ਜਾਈ parb devasi sada anepa to hi sanga samari khojan jari parb devasi sada ਦੱਸੇ ਸਾਈਂ ਦੱਸੇ ਹੀ ਹਰ ਬਸੇ ਨਰੰਤਰਾ ਘੜੀ ਖੋਜੋ ਭਾਈ ਬਾਹਰ ਭਿੰਦ ਕਰੀ ਬਾਹਰ ਫਿਰਦਾ ਇੱਕੋ ਜਨੋ ਇਹ ਗੁਰ ਗਿਆਨ ਬਕਾਈ ਜਨ ਨਾਨਕ ਬਿਨ ਆਪਾ ਚਿਨ ਮਿਡਾ